ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇਸ ਵਕਤ punjab ਦੀਆਂ ਫਿਜ਼ਾਵਾਂ ਦੇ ਵਿੱਚ ਦੋ ਖਬਰਾਂ ਜਿਹੜੀਆਂ ਨਾ ਉਹ ਅੱਤ ਅਹਿਮ ਹੋਈਆਂ ਪਈਆਂ। ਪਹਿਲੀ ਖਬਰ ਤੇ ਇਹ ਹੈ ਵੀ ਬਲਵੰਤ ਸਿੰਘ ਰਾਜੋਆਣਾ ਜਿਹੜੇ ਇਸ ਵਕਤ ਪਟਿਆਲਾ ਦੀ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਜਥੇਦਾਰ ਅਕਾਲ ਤਖਤ ਜਿਹੜਾ ਉਹ ਥਾਪਿਆ ਜਾ ਸਕਦਾ। ਹਾਲਾਂਕਿ ਇਹ ਖਬਰ ਡੱਲਾ ਸਾਹਿਬ ਸੂਤਰਾਂ ਦੇ ਹਵਾਲੇ ਤੋਂ ਹੈ, ਪਰ ਅਚਾਨਕ ਕੀ ਲੋੜ ਪੈ ਗਈ? ਕਿਉਂਕਿ ਹਾਲੇ ਤੱਕ ਕਾਰਜਕਾਰੀ ਜਥੇਦਾਰ ਹਾਲ ਹੀ ਦੇ ਵਿੱਚ kuldeep singh gadgaj ਨੂੰ ਥਾਪਿਆ ਗਿਆ। ਕੀ ਐਸਜੀਪੀਸੀ kuldeep singh gadgaj ਵੱਲੋਂ ਕੀਤੀ ਜਾ ਰਹੀ ਜਿਹੜੀ ਸੇਵਾ ਨਿਭਾਈ ਜਾ ਰਹੀ ਆ ਉਹ ਤੋਂ ਨਾਖੁਸ਼ ਹੈ? ਦੂਸਰੀ ਅਹਿਮ ਖਬਰ ਆਮ ਆਦਮੀ ਪਾਰਟੀ ਨਾਲ ਜੁੜੀ ਹੋਈ ਹੈ। ਜਲੰਧਰ ਕੇਂਦਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਰਮਨ ਅਰੋੜਾ। ਰਮਨ ਅਰੋੜਾ ਦੇ ਘਰ ਵਿਜੀਲੈਂਸ ਦੀ ਰੇਡ ਹੁੰਦੀ ਹੈ। ਵਿਜੀਲੈਂਸ ਦੀ ਰੇਡ ਹੁੰਦੀ ਹੈ ਸਵੇਰੇ 10 ਵਜੇ ਦੇ ਕਰੀਬ ਤੇ ਅੱਜ ਤੋਂ 10 ਕੁ ਦਿਨ ਪਹਿਲਾਂ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ, ਜਿਹੜੀ punjab police ਦੀ ਉਹਨਾਂ ਦੇ ਕੋਲ ਸਿਕਿਉਰਿਟੀ ਸੀ, ਸਰਕਾਰ ਨੇ ਦਿੱਤੀ ਸੀ, ਉਹ ਵਿਡਰਾਅ ਕਰ ਲਈ ਗਈ ਸੀ। ਹੁਣ ਰਮਨ ਅਰੋੜਾ ਦੇ ਮੁਤਲਕ ਖਬਰ ਇਹ ਵੀ ਆ ਵੀ ਉੱਥੇ ਨੋਟ ਗਿਣਨ ਵਾਲੀਆਂ ਮਸ਼ੀਨਾਂ ਜਿਹੜੀਆਂ ਉਹ ਵੀ ਲਿਆਂਦੀਆਂ ਗਈਆਂ। ਕਿੱਡੀ ਕੁ ਵੱਡੀ ਕਰਪਸ਼ਨ ਦਾ ਇਹ ਮਾਮਲਾ ਬਈ ਉੱਥੇ ਨੋਟ ਗਿਣਨ ਵਾਲੀਆਂ ਮਸ਼ੀਨਾਂ ਵੀ ਆ ਗਈਆਂ। ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ ਤੁਹਾਤੋਂ ਇਹ ਜਾਣਦੇ ਆ ਵੀ ਅਚਾਨਕ ਬਲਵੰਤ ਸਿੰਘ ਰਾਜੋਆਣਾ ਹੋਣਾ ਦਾ ਜਿਹੜਾ ਨਾਮ ਆ ਬਤੌਰ ਜਥੇਦਾਰ ਅਕਾਲ ਤਖਤ ਸਾਹਿਬ, ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਇਹ ਕਿਵੇਂ ਫਿਜ਼ਾਵਾਂ ਦੇ ਵਿੱਚ ਗੂੰਜਣ ਲੱਗ ਪਿਆ ਜੀ? ਕੀ ਚੱਲ ਕੀ ਰਿਹਾ ਇਸ ਵਕਤ, ਜਿਹੜੀ ਇਹ panthak ਸਿਆਸਤ ਹੈ ਜਾਂ akali ਸਿਆਸਤ ਹੈ?
ਦੇਖੋ, ਕਿਤੇ ਨਾ ਕਿਤੇ shiromani akali dal badal, shiromani Gurdwara ਪ੍ਰਬੰਧਕ ਕਮੇਟੀ ਪਿਛਲੇ ਸਮਿਆਂ ਦੇ ਵਿੱਚ ਆਪਣੇ ਫੈਸਲਿਆਂ ਕਰਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਨਾਰਾਜ਼ਗੀ akali dal ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਤੀ ਹੈ। ਜਿਹੜਾ ਤਾਜ਼ਾ ਇੱਕ ਫੈਸਲਾ ਹੈ, ਮੈਂ ਤੁਹਾਡੇ ਸਵਾਲ ਤੇ ਵੀ ਆਉਣਾ। ਹੁਣ ਬਲਵੰਤ ਸਿੰਘ ਰਾਜੋਆਣਾ ਉਹਨਾਂ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ, ਐਸਜੀਪੀਸੀ ਪ੍ਰਧਾਨ ਕਹਿੰਦੇ ਕਿ ਸਾਨੂੰ ਚਿੱਠੀ ਮਿਲੀ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਜਦੋਂ ਚਿੱਠੀ ਮਿਲੀ, ਹਰਜਿੰਦਰ ਸਿੰਘ ਧਾਮੀ ਨੇ ਨਹੀਂ ਇਹ ਗੱਲ ਦੱਸੀ ਮੀਡੀਆ ਨੂੰ ਕਿ ਬਲਵੰਤ ਸਿੰਘ ਰਾਜੋਆਣਾ ਕਹਿ ਰਹੇ ਨੇ ਕਿ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਉਹਨਾਂ ਦੀ ਤਸਵੀਰ ਹੈ ਜਿਹੜੀ ਉਹ ਸਿੱਖ ਅਜਾਇਬ ਘਰ ਦੇ ਵਿੱਚ ਨਾ ਲਾਈ ਜਾਵੇ, ਜਿਹੜੀ ਯਾਦਗਾਰ ਹੈ, ਸਿੱਖ ਯਾਦਗਾਰ ਹੈ, ਉਹਦੇ 'ਚ ਤਸਵੀਰ ਡਾਕਟਰ ਮਨਮੋਹਨ ਸਿੰਘ ਦੀ ਨਾ ਲਾਈ ਜਾਵੇ, ਇਹ ਮੰਗ ਕੀਤੀ ਹੈ ਬਲਵੰਤ ਸਿੰਘ ਰਾਜੋਆਣਾ ਨੇ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ 'ਤੇ ਫੈਸਲਾ ਹੋਇਆ ਕਿ ਅਸੀਂ ਡਾਕਟਰ ਮਨਮੋਹਨ ਸਿੰਘ ਦੀਆਂ ਸੇਵਾਵਾਂ ਪ੍ਰਤੀ ਅਸੀਂ ਉਹਨਾਂ ਦੀ ਤਸਵੀਰ ਲਾਵਾਂਗੇ ਯਾਦਗਾਰ ਦੇ ਵਿੱਚ। ਹਰਜਿੰਦਰ ਧਾਮੀ ਕਹਿੰਦੇ ਕਿ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੇ ਇਹ ਚਿੱਠੀ ਸਾਰਵਜਨਿਕ ਕਰਤੀ, ਤੇ ਹੁਣ ਹਰਜਿੰਦਰ ਸਿੰਘ ਧਾਮੀ ਕਹਿੰਦੇ ਅਸੀਂ ਪੁਨਰ ਵਿਚਾਰ ਕਰ ਰਹੇ ਹਾਂ ਬਲਵੰਤ ਸਿੰਘ ਰਾਜੋਆਣਾ ਦੀ ਮੰਗ ਤੇ। ਹੁਣ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਵੇਖੋ ਕਿ ਡਾਕਟਰ ਮਨਮੋਹਨ ਸਿੰਘ ਕਿਸੇ ਵੀ ਰਾਜਨੀਤਿਕ ਧਿਰ ਤੋਂ ਉੱਤੇ ਨੇ। ਡਾਕਟਰ ਮਨਮੋਹਨ ਸਿੰਘ ਨੇ ਸਿੱਖਾਂ ਨੂੰ ਦੁਨੀਆ ਭਰ ਦੇ ਵਿੱਚ ਜਿਹੜੀ ਪਛਾਣ ਦਿੱਤੀ ਹੈ, ਉਹ ਪਛਾਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਹੀਂ ਦਵਾ ਸਕੀ ਕਦੀ।
ਠੀਕ ਹੈ, shiromani ਕਮੇਟੀ ਨੇ ਵੀ ਬਹੁਤ ਵੱਡੇ ਵੱਡੇ ਫੈਸਲੇ ਕੀਤੇ ਨੇ। ਸਾਡੇ ਇਹ ਜਥੇਬੰਦੀ ਜਦੋਂ ਦੇ shiromani akali dal ਦੀ ਇਸ ਐਸਜੀਪੀਸੀ ਦਾ ਕਾਰਜਕਾਲ ਹੈ, ਉਹ ਪਛਾਣ ਨਹੀਂ ਦਵਾ ਸਕੀ। ਉਂਝ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਮਹਾਨ ਸੰਸਥਾ ਹੈ, ਸਮੇਂ-ਸਮੇਂ ਤੇ ਵੱਡੇ ਆਗੂ ਆਉਂਦੇ ਰਹੇ ਨੇ ਤੇ ਡਾਕਟਰ ਮਨਮੋਹਨ ਸਿੰਘ ਬੜਾ ਸਤਿਕਾਰ ਕਰਦੇ ਰਹੇ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਪਰ ਬਲਵੰਤ ਸਿੰਘ ਰਾਜੋਆਣਾ ਦਾ ਹੁਣ ਇਹ ਕਹਿਣਾ ਕਿ ਕਾਂਗਰਸ ਕਾਤਲ ਪਾਰਟੀ ਹੈ ਤੇ ਡਾਕਟਰ ਮਨਮੋਹਨ ਸਿੰਘ ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ ਸੀ, ਨਹੀਂ, ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਅਗਰ ਕਾਂਗਰਸ ਪਾਰਟੀ ਨੇ ਹੀ ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਦਿੱਤਾ, ਪਰ ਡਾਕਟਰ ਮਨਮੋਹਨ ਸਿੰਘ ਨੇ ਆਪਣੇ ਕੰਮ 'ਚ ਹਮੇਸ਼ਾ ਡੈਮੋਕ੍ਰੈਟਿਕ ਭਾਵਨਾਵਾਂ ਔਰ ਲੋਕਤੰਤਰਿਕ ਢੰਗ ਤਰੀਕੇ ਵਰਤੇ। ਸੋ ਡਾਕਟਰ ਮਨਮੋਹਨ ਸਿੰਘ ਅਗਰ ਐਸਜੀਪੀਸੀ ਕਹਿੰਦੀ ਹੈ ਅਸੀਂ ਲਾਵਾਂਗੇ, ਅਗਰ ਬਲਵੰਤ ਸਿੰਘ ਰਾਜੋਆਣਾ ਦੇ ਕਹਿਣ ਤੇ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਨਾ ਲਾਉਣ ਦਾ ਫੈਸਲਾ ਕੀਤਾ ਗਿਆ ਤੇ shiromani akali dal ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਰ ਨੁਕਸਾਨ ਹੋਏਗਾ। ਇਹ ਕਿਤੇ ਨਾ ਕਿਤੇ ਇੱਕ ਨਵਾਂ ਪੰਗਾ ਨਾ ਸਹੇੜ ਲੈਣ shiromani akali dal ਵਾਲੇ, ਅਗਰ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਹੁਣ ਨਾ ਲਾਈ ਗਈ, ਕਿਉਂਕਿ ਫਿਰ ਦੁਨੀਆ ਭਰ ਦੇ ਵਿੱਚ ਇਹਦਾ ਵਿਰੋਧ ਕੀਤਾ ਜਾਣਾ ਹੈ। ਬਲਵੰਤ ਸਿੰਘ ਰਾਜੋਆਣਾ ਤੋਂ ਪੁੱਛ ਕੇ ਪਹਿਲਾਂ ਫੈਸਲਾ ਕਰ ਲੈਂਦੇ ਐਸਜੀਪੀਸੀ ਵਾਲੇ, ਅਗਰ ਇਹਨਾਂ ਨੂੰ ਲੱਗਦਾ ਹੈ ਤੇ ਇਹ ਬਾਕੀ ਸਿੱਖ ਸੰਸਥਾਵਾਂ ਨੂੰ ਵੀ ਪਹਿਲਾਂ ਪੁੱਛ ਲੈਂਦੇ। ਜਦੋਂ ਫੈਸਲਾ ਕਰਨਾ ਹੁੰਦਾ ਹੈ ਐਸਜੀਪੀਸੀ ਵਾਲੇ ਉਦੋਂ ਕਿਸੇ ਨੂੰ ਨਹੀਂ ਪੁੱਛਦੇ। ਤੇ ਤੁਸੀਂ ਦੇਖੋ,
ਵੈਸੇ ਇਸ ਗੱਲ ਦਾ ਵਿਰੋਧ ਡੱਲਾ ਸਾਹਿਬ dal ਖਾਲਸਾ ਵਾਲਿਆਂ ਨੇ ਵੀ ਕੀਤਾ ਸੀ।
ਚਲੋ, ਪਰ ਤੁਸੀਂ ਮੇਰੀ ਇੱਕ ਗੱਲ ਦੇਖੋ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੁਨੀਆ ਦੇ ਤਮਾਮ ਸਿੱਖ ਸੰਗਠਨਾਂ ਨੇ ਬੇਨਤੀ ਕਰ ਲਈ, ਵੱਖ-ਵੱਖ ਸਾਡੇ ਧਾਰਮਿਕ ਸੰਗਠਨਾਂ ਨੇ ਬੇਨਤੀ ਕਰ ਲਈ, ਗੁਰਦੁਆਰਾ ਕਮੇਟੀਆਂ ਨੇ ਬੇਨਤੀ ਕਰ ਲਈ, ਖਾਲਸਾ ਦੀਵਾਨ ਨੇ ਬੇਨਤੀ ਕਰ ਲਈ, ਸਾਡੀਆਂ ਟਕਸਾਲਾਂ ਨੇ ਬੇਨਤੀ ਕਰ ਲਈ ਕਿ ਜਿਹੜੇ ਜਥੇਦਾਰ ਸਾਹਿਬ ਤੁਸੀਂ ਹਟਾਏ ਨੇ ਉਹ ਢੰਗ ਤਰੀਕਾ ਸਹੀ ਨਹੀਂ ਸੀ, ਉਹ ਮੁੜ ਵਿਚਾਰ ਕਰ ਲਓ। ਉਹ ਨਹੀਂ ਮੰਨੇ ਹਰਜਿੰਦਰ ਸਿੰਘ ਧਾਮੀ। ਜਥੇਦਾਰ ਸਾਹਿਬ ਜਿਸ ਤਰੀਕੇ ਨਾਲ ਹਟਾਏ ਗਏ ਉਹ ਨਹੀਂ ਹਰਜਿੰਦਰ ਸਿੰਘ ਧਾਮੀ ਮੰਗੇ, ਦੁਬਾਰਾ ਮਤਾ ਨਹੀਂ ਲਿਆਂਦਾ ਵੀ ਅਸੀਂ ਅੰਤਰਿਮ ਕਮੇਟੀ ਦੀ ਬੈਠਕ 'ਚ ਵਿਚਾਰ ਕਰ ਲਈਏ। ਪਰ ਬਲਵੰਤ ਸਿੰਘ ਰਾਜੋਆਣਾ ਨੇ ਚਿੱਠੀ ਲਿਖਤੀ, ਕਹਿੰਦੇ ਜੀ ਅਸੀਂ ਹੁਣ ਵਿਚਾਰ ਕਰਾਂਗੇ ਡਾਕਟਰ ਮਨਮੋਹਨ ਸਿੰਘ ਨੂੰ ਜਿਹੜੀ ਅਸੀਂ ਤਸਵੀਰ ਦਾ ਫੈਸਲਾ ਕੀਤਾ ਸੀ। ਇਹਦਾ ਮਤਲਬ ਕੀ ਹੈ? ਫੇਰ ਹਿੱਟ ਵਿਕਟ ਹੋ ਗਈ shiromani ਗੁਰਦੁਆਰਾ ਪ੍ਰਬੰਧਕ ਕਮੇਟੀ। ਅਗਰ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਨਾ ਲਾਉਣ ਦਾ ਫੈਸਲਾ ਹੋਇਆ, ਬਹੁਤ ਵੱਡਾ ਵਿਰੋਧ ਇਸ ਫੈਸਲੇ ਦਾ ਵੀ ਹੋਊਗਾ। ਸੋ ਤੁਸੀਂ ਬੈਠੇ ਬੈਠੇ ਫਿਰ ਪੰਗਾ ਕਿਉਂ ਸਹੇੜਿਆ? ਇਹਦਾ ਮਤਲਬ ਇਹ ਹੈ ਕਿ ਤੁਰੰਤ ਲੋੜ ਹੈ ਕਿ ਸਾਡੇ ਮੁਲਕ ਦੀਆਂ ਸਰਕਾਰਾਂ ਇਸ ਪਾਸੇ ਧਿਆਨ ਦੇਣ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਐਲਾਨੀਆਂ ਜਾਣ। ਔਰ ਅਗਰ ਸੰਦੀਪ ਜੀ ਕਾਹਲੀ ਕਾਹਲੀ ਚ ਇਹਨਾਂ ਨੇ ਇਹ ਫੈਸਲੇ ਲੈਣ ਦੀ ਕੋਸ਼ਿਸ਼ ਕੀਤੀ, ਤੁਸੀਂ ਅਮਿਤ ਸ਼ਾਹ ਉਹਨਾਂ ਦਾ ਉਹ ਭਾਸ਼ਣ ਯਾਦ ਕਰੋ ਪਾਰਲੀਮੈਂਟ ਦੇ ਵਿੱਚ, ਕਹਿੰਦੇ ਜਿਹੜਾ ਵਿਅਕਤੀ ਆਪਣਾ ਗੁਨਾਹ ਨਹੀਂ ਕਬੂਲ ਰਿਹਾ, ਮਾਫੀ ਨਹੀਂ ਮੰਗ ਰਿਹਾ, ਉਹਨੂੰ ਕਿਵੇਂ ਛੱਡਿਆ ਜਾ ਸਕਦਾ ਹੈ? ਸੋ ਮੈਨੂੰ ਇਹ ਲੱਗਦਾ ਹੈ ਕਿ ਅਗਰ ਇਹ ਕੋਸ਼ਿਸ਼ਾਂ ਤੇਜ਼ ਹੋਈਆਂ, ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਲਵੰਤ ਸਿੰਘ ਰਾਜੋਆਣਾ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਵੀ ਹੋ ਸਕਦਾ ਹੈ ਕਿ ਕੇਂਦਰ ਸਰਕਾਰ ਤੁਰੰਤ shiromani ਕਮੇਟੀ ਚੋਣਾਂ ਦਾ ਐਲਾਨ ਕਰ ਦੇ ਤਾਂ ਕਿ ਉਸ ਫੈਸਲੇ ਨੂੰ ਰੋਕਿਆ ਜਾ ਸਕੇ, ਕਿਉਂਕਿ ਕੇਂਦਰ ਸਰਕਾਰ ਵੀ ਨਹੀਂ ਚਾਹੇਗੀ ਇਹ ਸਥਿਤੀ, ਜੋ ਮੈਨੂੰ ਲੱਗਦਾ ਹੈ। ਬਾਕੀ ਤਾਂ ਦੇਖੋ ਕੇਂਦਰ ਸਰਕਾਰ ਦੀ ਮਰਜ਼ੀ ਹੈ, ਉਂਝ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜੀ।
ਪਰ ਡੱਲਾ ਸਾਹਿਬ, ਆਪਾਂ ਉਸੇ ਗੱਲ ਤੇ ਆਉਂਦੇ ਆ ਵੀ ਇਹ ਹਾਲਾਂਕਿ ਜਿਵੇਂ ਪਹਿਲਾਂ ਵੀ ਦੋ ਵਾਰੀ ਆਪਾਂ ਗੱਲ ਕਰ ਚੁੱਕੇ ਆ ਵੀ ਖਬਰ ਸੂਤਰਾਂ ਦੇ ਹਵਾਲੇ ਤੋਂ ਹੈ, ਪਰ ਇਹ ਖਬਰ ਉਦੋਂ ਹੀ ਉੱਠਦੀ ਹੈ ਨਾ ਜਦੋਂ ਕਿਤੇ ਨਾ ਕਿਤੇ ਕੋਈ ਸਲਾਹ ਮਸ਼ਵਰਾ ਹੁੰਦਾ ਹੋਵੇ ਪਾਰਟੀ ਪੱਧਰ ਤੇ ਜਾਂ ਕਮੇਟੀ ਪੱਧਰ ਤੇ। ਪਰ ਬਲਵੰਤ ਸਿੰਘ ਰਾਜੋਆਣਾ ਹੋਣਾਂ ਦਾ ਨਾਮ ਅਚਾਨਕ ਇਸ ਵਕਤ ਸੁਰਖੀਆਂ ਬਣਿਆ ਪਿਆ, ਟੀਵੀ ਚੈਨਲ ਖੋਲ੍ਹੋ ਇਹੋ ਖਬਰ ਚੱਲਦੀ ਪਈ ਹੈ। ਇਹ ਨਾਮ ਅਚਾਨਕ ਕਿੱਦਾਂ, ਇਹ ਖਬਰ ਕਿੱਦਾਂ ਆ ਗਈ ਬਾਹਰ ਜੀ, ਇਹ ਵੱਡੀ ਖਬਰ ਕਿੱਦਾਂ ਬਣ ਗਈ?
ਦੇਖੋ, shiromani Akali Dal, Shiromani Gurdwara Prabandhak committee ਇਸ ਵਕਤ ਰਾਜਨੀਤਿਕ ਸੰਕਟ 'ਚ ਵੀ ਹੈ, ਧਾਰਮਿਕ ਸੰਕਟ 'ਚ ਵੀ ਹੈ। sukhbir Singh badal ਨੇ ਪਿਛਲੇ ਸਮਿਆਂ 'ਚ ਜਿਹੜੇ ਫੈਸਲੇ ਕੀਤੇ ਉਹਨਾਂ ਦੇ ਬਹੁਤ ਵੱਡੇ ਵਿਵਾਦ ਖੜੇ ਹੋਏ ਹੋਏ ਨੇ, ਔਰ ਐਸਜੀਪੀਸੀ ਨੇ ਜਿਹੜੇ ਫੈਸਲੇ ਕੀਤੇ ਔਰ sukhbir badal ਉਹਨਾਂ ਦੇ ਜਿਹੜੇ ਬਿਆਨ ਤਖਤਾਂ ਦੇ ਖਿਲਾਫ ਆਏ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ। ਹੁਣ ਉਹ ਹਜੇ ਵੀ ਕਹਿ ਰਹੇ ਨੇ sukhbir badal ਕਿ ਤਖਤ ਸ੍ਰੀ ਹਜ਼ੂਰ ਸਾਹਿਬ ਤੇ ਕਬਜ਼ਾ ਹੈ, ਸੈਂਟਰ ਦਾ ਏਜੰਸੀਆਂ ਨਾਲ ਮਿਲ ਕੇ ਸਾਡੇ ਚੋਂ ਵੀ ਬੰਦੇ ਖੜੇ ਕਰਤੇ, ਉਹ ਗੱਦਾਰ ਨੇ। ਉਹ sukhbir badal ਦੇ ਬਿਆਨ ਵੀ ਕਿਤੇ ਨਾ ਕਿਤੇ ਇੱਕ ਡੈਮੋਕ੍ਰੈਟਿਕ ਜਿਹੜਾ ਪ੍ਰੋਸੈਸ ਹੈ ਉਹਦੇ ਤੇ ਸਵਾਲ ਨੇ। ਲੋਕਤੰਤਰਿਕ ਤਰੀਕੇ ਨਾਲ ਹਜ਼ੂਰ ਸਾਹਿਬ ਦੇ ਵਿੱਚ ਉੱਥੋਂ ਦੀ ਜਥੇਬੰਦੀ ਚੁਣੀ ਜਾਂਦੀ ਹੈ। ਦਿੱਲੀ Sikh Gurdwara management committee democratic ਤਰੀਕੇ ਨਾਲ ਸਿੱਖ ਵੋਟ ਪਾਉਂਦੇ ਨੇ। sukhbir badal ਦੀ ਪਾਰਟੀ ਵੀ ਤਾਂ ਚੋਣਾਂ ਲੜਦੀ ਹੈ ਨਾ। ਕਿਸੇ ਨੇ sukhbir badal ਦੀ ਪਾਰਟੀ ਨੂੰ ਰੋਕਿਆ ਤਾਂ ਨਹੀਂ ਵੀ ਤੁਸੀਂ ਨਹੀਂ ਕੈਂਡੀਡੇਟ ਖੜੇ ਕਰ ਸਕਦੇ। ਨਾ ਹਰਿਆਣੇ 'ਚ ਰੋਕਿਆ, ਹਰਿਆਣੇ 'ਚ ਵੀ sukhbir badal ਦੀ ਪਾਰਟੀ ਨੇ ਆਪਣੇ ਕੈਂਡੀਡੇਟ ਖੜੇ ਕੀਤੇ, ਤੇ ਫਿਰ ਜਿੱਤ ਕੇ ਜੇ ਲੋਕ ਤੁਹਾਡੇ ਨਾਲ ਹੁੰਦੇ ਤੁਸੀਂ ਆਪਣਾ ਪ੍ਰਧਾਨ ਬਣਾ ਲੈਂਦੇ। ਹੁਣ ਲੋੜ ਕਿਉਂ ਪਈ? ਲੋੜ ਇਸ ਕਰਕੇ ਪਈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਦੋਂ ਦੁਬਾਰਾ ਆਪਣਾ ਅਹੁਦਾ ਸੰਭਾਲਦੇ ਨੇ, ਅਸਤੀਫੇ ਤੋਂ ਮੁੜ ਕੇ ਆਉਂਦੇ ਨੇ, ਉਹਨਾਂ ਨੇ ਗੱਲ ਤੋਰੀ ਵੀ ਅਸੀਂ ਚਾਹੁੰਦੇ ਹਾਂ ਕਿ ਇੱਕ ਅਹੁਦਾ ਇੱਕ ਵਿਅਕਤੀ। ਹਰਜਿੰਦਰ ਸਿੰਘ ਧਾਮੀ ਚਾਹੁੰਦੇ ਸੀ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਹੋਣ ਜਿਹੜੇ ਪੱਕੇ ਤੌਰ ਤੇ ਹੋਣ। ਇੱਕ ਤਾਂ ਇਹ ਸਵਾਲ ਹੈ। ਦੂਜਾ, ਇਹ ਚਰਚਾਵਾਂ ਵੀ ਮੀਡੀਆ 'ਚ ਚੱਲਦੀਆਂ ਰਹਿੰਦੀਆਂ ਨੇ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਜ਼ਿਆਦਾ ਟਿਊਨਿੰਗ ਨਹੀਂ ਹੈ giani kuldeep singh gadgaj ਉਹਨਾਂ ਦੇ ਨਾਲ। ਹੁਣ ਇਹ ਸੱਚ ਹੈ ਝੂਠ ਹੈ ਇਹ ਤਾਂ ਹਰਜਿੰਦਰ ਸਿੰਘ ਧਾਮੀ ਹੋਣੀ ਦੱਸ ਸਕਦੇ ਨੇ, ਪਰ ਇਹ ਮੀਡੀਆ 'ਚ ਚਰਚਾਵਾਂ ਅਕਸਰ ਇਹ ਹੁੰਦੀਆਂ ਨੇ ਵੀ ਦੋਨਾਂ ਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੈ। ਤੀਸਰਾ, giani kuldeep singh gadgaj ਉਹਨਾਂ ਨੇ ਪਿਛਲੇ ਸਮਿਆਂ 'ਚ ਜਿਹੜੇ ਫੈਸਲੇ ਕੀਤੇ, ਖਾਸ ਤੌਰ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ 2 ਦਿਨ ਪਹਿਲਾਂ ਫੈਸਲੇ ਹੋਏ, ਜਿਸ ਤਰ੍ਹਾਂ ਦੀ ਭਾਸ਼ਾ ਸਰਨਾ ਭਰਾਵਾਂ ਨੇ ਵਰਤੀ ਸੀ, ਉਸ ਤਰੀਕੇ ਦਾ ਉਹਨਾਂ ਦੇ ਪ੍ਰਤੀ ਰਵੱਈਆ ਨਜ਼ਰ ਨਹੀਂ ਆਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ। ਚਲੋ, ਜਿਸ ਤਰ੍ਹਾਂ ਦਾ ਫੈਸਲਾ ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਦੇ ਸਬੰਧ ਦੇ ਵਿੱਚ ਦਿੱਤਾ, ਉਹ ਤਖਤ ਸ੍ਰੀ ਪਟਨਾ ਸਾਹਿਬ ਨੂੰ ਪਸੰਦ ਨਹੀਂ ਆਇਆ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਔਰ ਬਾਬਾ ਟੇਕ ਸਿੰਘ ਧਨੌਲਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ, ਦੋਵਾਂ ਨੂੰ ਹੀ ਤਨਖਾਹੀਆ ਬਣਾਤਾ, ਐਲਾਨ ਕਰਤਾ। sukhbir badal ਨੂੰ ਸੱਦ ਲਿਆ ਵੀ 10 ਦਿਨਾਂ ਚ ਆ ਕੇ ਆਪਣਾ ਪੱਖ ਪੇਸ਼ ਕਰੋ। ਹੁਣ ਭਾਵੇਂ ਸਾਡੇ ਤਿੰਨਾਂ ਤਖਤ ਸਾਹਿਬਾਨਾਂ ਦੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਰੱਦ ਕਰਤੇ, ਪਰ ਇੱਕ ਵਿਵਾਦ ਤਾਂ ਵੱਡਾ ਖੜਾ ਹੋ ਗਿਆ ਮਹਾਨ ਤਖਤਾਂ ਦੇ ਵਿੱਚ, ਸਿਧਾਂਤਕ ਵਿਵਾਦ ਖੜਾ ਹੋ ਗਿਆ, ਪਰੰਪਰਾਵਾਂ ਦਾ, ਮਰਿਆਦਾਵਾਂ ਨੂੰ ਮੰਨਣ ਨਾ ਮੰਨਣ ਦਾ ਵਿਵਾਦ ਖੜਾ ਹੋ ਗਿਆ। ਤੇ ਹੁਣ giani kuldeep singh gadgaj ਇਹਨੂੰ ਕਿਵੇਂ ਨਿਬੇੜਨਗੇ ਬਤੌਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ? ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਭ ਤੋਂ ਵੱਡਾ ਤਖਤ ਮੰਨਿਆ ਜਾਂਦਾ ਹੈ, ਤੇ ਜੇ ਉੱਥੋਂ ਦੇ ਜਥੇਦਾਰ ਇਸ ਸਥਿਤੀ 'ਚ ਨਹੀਂ ਨਜ਼ਰ ਆਉਂਦੇ ਕਿ ਉਹ ਕੌਮ ਦੇ ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਨਾਲ ਲੈ ਕੇ ਚੱਲ ਸਕਣ, ਤੇ ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਜਦੋਂ ਦੂਜੇ ਤਿੰਨ ਸਿੰਘ ਸਾਹਿਬਾਨ ਹਟਾਏ ਸੀ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿੰਨੇ ਇਲਜ਼ਾਮ ਲਾਏ ਵੀ ਇਹਨਾਂ ਨੇ ਆਹ ਨਹੀਂ ਕੀਤਾ, ਇਹਨਾਂ ਨੇ ਆਹ ਨਹੀਂ ਕੀਤਾ, ਇਹਨਾਂ ਨੇ ਆਹ ਨਹੀਂ ਕੀਤਾ। ਤੇ ਹੁਣ ਤਲਾਸ਼ ਉਸ ਜਥੇਦਾਰ ਦੀ ਇਸ ਕਰਕੇ ਹੋ ਸਕਦੀ ਹੈ ਵੀ ਜਿਹਦਾ ਕੱਦ ਐਡਾ ਵੱਡਾ ਹੋਵੇ ਕਿ ਕੋਈ ਸਵਾਲ ਨਾ ਖੜਾ ਕਰ ਸਕੇ। ਕਿਉਂਕਿ giani kuldeep singh gadgaj ਨੂੰ ਜਦੋਂ ਜਥੇਦਾਰ ਥਾਪਿਆ ਗਿਆ, ਉਦੋਂ ਇਹ ਇਲਜ਼ਾਮ ਲੱਗੇ ਕਿ ਪਰੰਪਰਾਵਾਂ ਨਹੀਂ ਮੰਨੀਆਂ ਗਈਆਂ, ਮਰਿਆਦਾਵਾਂ ਨਹੀਂ ਨਿਭਾਈਆਂ ਗਈਆਂ। ਔਰ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਮੁੱਖ ਜਥੇਦਾਰ ਸੀ, ਉਹ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਪਰੰਪਰਾ ਮੁਤਾਬਕ ਜਥੇਦਾਰ ਹੀ ਨਹੀਂ ਬਣੇ। ਹੁਣ shiromani akali dal ਇੱਕ ਇਹੋ ਜਿਹਾ ਨਾਮ ਚਾਹੁੰਦਾ ਲਿਆਉਣਾ ਅੱਗੇ ਜਿਹਦੇ ਤੇ ਕੋਈ ਵਿਰੋਧ ਨਾ ਕਰ ਸਕੇ, ਨਾ ਪੰਜ ਮੈਂਬਰੀ ਕਮੇਟੀ ਵਾਲੇ ਵਿਰੋਧ ਕਰ ਸਕਣ। ਵੈਸੇ ਪੰਜ ਮੈਂਬਰੀ ਕਮੇਟੀ ਨੇ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਦਾ ਵਿਰੋਧ ਨਹੀਂ ਕੀਤਾ। ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਜਦੋਂ ਸੱਦਿਆ ਗਿਆ giani kuldeep singh gadgaj ਵੱਲੋਂ 18 ਮਾਰਚ ਨੂੰ, ਜਿਸ ਦਿਨ ਭਰਤੀ ਸ਼ੁਰੂ ਹੋਈ, ਪੰਜੇ ਮੈਂਬਰ ਜਥੇਦਾਰ giani kuldeep singh gadgaj ਨੂੰ ਮਿਲਣ ਗਏ ਔਰ ਉਹਨਾਂ ਦੀ ਏਕਤਾ ਦੇ ਸੱਦੇ ਨੂੰ ਇਹਨਾਂ ਨੇ ਪ੍ਰਵਾਨ ਕੀਤਾ।
ਬਿਲਕੁਲ ਨਹੀਂ ਕੀਤਾ, ਬਿਲਕੁਲ
ਕਹਿੰਦੇ ਅਸੀਂ ਏਕਤਾ ਲਈ ਤਿਆਰ ਹਾਂ, ਏਕਤਾ 'ਚ ਅੜਿੱਕਾ ਇੱਕੋ ਵਿਅਕਤੀ ਹੈ। ਮਨਪ੍ਰੀਤ ਇਆਲੀ ਦੀ ਬਾਈਟ ਸੀ, ਉਹਨਾਂ ਦਾ ਬਿਆਨ ਸੀ ਕਿ ਇੱਕੋ ਵਿਅਕਤੀ ਏਕਤਾ 'ਚ ਅੜਿੱਕਾ ਹੈ। ਤੇ ਫਿਰ giani kuldeep singh gadgaj ਨੇ ਕੀ ਉਸ ਇੱਕ ਵਿਅਕਤੀ ਦੇ ਨਾਲ ਕੋਈ ਰਾਬਤਾ ਬਣਾਇਆ? ਕੀ giani kuldeep singh gadgaj ਨੇ ਕੋਈ ਕੋਸ਼ਿਸ਼ ਕੀਤੀ ਉਸ ਵਿਅਕਤੀ ਨੂੰ ਮਨਾਉਣ ਦੀ ਵੀ ਭਾਈ ਸਾਹਿਬ ਤੁਹਾਡੇ ਬਾਰੇ ਇਹ ਗੱਲਾਂ ਆ ਰਹੀਆਂ ਨੇ? ਬਲਕਿ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਬਰਸੀ ਸੀ, ਉਸ ਦਿਨ ਅਪ੍ਰੈਲ ਦੇ ਮਹੀਨੇ 'ਚ sukhbir badal ਦੀ ਤਾਰੀਫ ਕਰਦੇ ਨਜ਼ਰ ਆਏ giani kuldeep singh gadgaj।
ਹੁਣ ਕੀ shiromani akali dal ਜੋ ਚਾਹੁੰਦਾ ਸੀ giani kuldeep singh gadgaj ਤੋਂ, ਕੀ giani kuldeep singh gadgaj ਉਹ ਨਹੀਂ ਕਰ ਪਾ ਰਹੇ? ਕਿਉਂਕਿ shiromani
ਲੱਲਾ ਸਾਹਿਬ, ਸਵਾਲ ਜਿਹੜਾ ਨਾ, ਬਿਲਕੁਲ ਤੁਸੀਂ ਦਰੁਸਤ ਗੱਲ ਕਹੀ ਆ, ਇਹ ਸਾਰੀ ਪ੍ਰਕਿਰਿਆ ਇਸੇ ਗੱਲ ਦੇ ਆਲੇ ਦੁਆਲੇ ਘੁੰਮਦੀ ਆ।
ਸੰਦੀਪ ਜੀ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਤਖਤ ਸਾਹਿਬਾਨਾਂ ਦੇ ਜਥੇਦਾਰ ਪੁਰਾਣੇ ਬਦਲੇ, ਉਦੋਂ ਇਹ ਗੱਲ ਸਾਫ਼ ਕਰਤੀ ਵੀ ਜਥੇਦਾਰ ਸਾਹਿਬ ਲਾਉਣ ਤੇ ਹਟਾਉਣ ਦਾ ਅਧਿਕਾਰ ਐਸਜੀਪੀਸੀ ਕੋਲੇ ਆ, ਤੇ ਐਸਜੀਪੀਸੀ ਉਦੋਂ ਜਥੇਦਾਰ ਹਟਾ ਦਿੰਦੀ ਹੈ ਜਦੋਂ ਐਸਜੀਪੀਸੀ ਨੂੰ ਲੱਗਦਾ ਕਿ ਜਥੇਦਾਰ ਸਾਡੇ ਹਿਸਾਬ ਨਾਲ ਨਹੀਂ ਚੱਲਦਾ। ਤੇ ਐਸਜੀਪੀਸੀ ਕਿਹਦੇ ਹਿਸਾਬ ਨਾਲ ਚੱਲਦੀ ਹੈ? shiromani akali dal ਦੇ ਹਿਸਾਬ ਨਾਲ, shiromani akali dal ਦੇ ਪ੍ਰਧਾਨ ਦੇ ਹਿਸਾਬ ਨਾਲ। ਤੇ ਹੁਣ giani kuldeep singh gadgaj ਨੇ ਇਹ ਕਹਿਤਾ ਸੀ ਕਿ ਅਸੀਂ 2 ਦਸੰਬਰ ਦੇ ਹੁਕਮਨਾਮੇ ਦੇ ਸਬੰਧ ਦੇ ਵਿੱਚ ਕੋਈ ਤਬਦੀਲੀ ਨਹੀਂ ਕਰਾਂਗੇ। ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਗੱਲ ਮਨਜ਼ੂਰ ਹੈ ਜਾਂ ਨਹੀਂ, ਇਹ ਤਾਂ ਐਸਜੀਪੀਸੀ ਦੱਸ ਸਕਦੀ ਹੈ। ਪਰ ਇਹ ਵੀ ਇੱਕ ਗੱਲ ਹੋ ਸਕਦੀ ਹੈ ਕਿ giani kuldeep singh gadgaj ਕਹਿੰਦੇ ਕਿ ਅਸੀਂ 2 ਦਸੰਬਰ ਦੇ ਫੈਸਲਿਆਂ ਤੇ ਕੋਈ ਦਖਲਅੰਦਾਜ਼ੀ ਨਹੀਂ ਕਰਨੀ। ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਕੀ ਐਸਜੀਪੀਸੀ ਚਾਹੁੰਦੀ ਹੈ ਕਿ 2 ਦਸੰਬਰ ਦੇ ਹੁਕਮਨਾਮੇ 'ਚ ਕੋਈ ਤਬਦੀਲੀ ਹੋਵੇ?
ਹਾਂ, ਪਰ ਨਜ਼ਰਸਾਨੀ ਕੀਤੀ ਜਾ ਸਕਦੀ ਹੈ।
giani harpreet singh ਇਹ ਇਲਜ਼ਾਮ ਲਾ ਚੁੱਕੇ ਨੇ ਪਹਿਲਾਂ ਕਿ ਇਹ 2 ਦਸੰਬਰ ਦਾ ਹੁਕਮਨਾਮਾ ਬਦਲਣਾ ਚਾਹੁੰਦੇ ਨੇ। giani harpreet singh ਨੇ ਕਈ ਵਾਰ ਇਲਜ਼ਾਮ ਲਾਇਆ ਪਹਿਲਾਂ। ਹੁਣ ਸਵਾਲ ਇਹ ਹੈ, ਅਗਰ ਬਲਵੰਤ ਸਿੰਘ ਰਾਜੋਆਣਾ ਨੂੰ ਵਿਚਾਰ ਕੀਤਾ ਜਾ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਉਣ ਦਾ, ਇਹ ਗੱਲ ਸੂਤਰਾਂ ਦੇ ਹਵਾਲੇ ਨਾਲ ਛੱਡ ਦਿੱਤੀ ਜਾਂਦੀ ਹੈ ਤਾਂ ਕਿ ਕੌਮ 'ਚ ਡਿਸਕਸ਼ਨ ਹੋਵੇ, ਵੱਖ-ਵੱਖ ਸੰਪਰਦਾਵਾਂ, ਸਿੱਖ ਜਥੇਬੰਦੀਆਂ, ਸਿੱਖ ਖਾਲਸਾ ਦੀਵਾਨ, ਵੱਖ-ਵੱਖ ਮਿਸ਼ਨ ਸਿੱਖਾਂ ਦੇ, ਉਹ ਕੀ ਕਹਿੰਦੇ ਨੇ, ਟਕਸਾਲ ਕੀ ਕਹਿੰਦੀ ਹੈ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਕੀ ਵਿਚਾਰ ਆਉਂਦਾ ਹੈ, haryana ਦਾ ਕੀ ਆਉਂਦਾ ਹੈ, ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦਾ ਕੀ ਵਿਚਾਰ ਆਉਂਦਾ ਹੈ। ਹੁਣ ਬਲਵੰਤ ਸਿੰਘ ਰਾਜੋਆਣੇ ਦਾ ਨਾਮ ਉਭਾਰਿਆ ਗਿਆ, ਹੁਣ ਪ੍ਰਤੀਕਰਮ ਕੀ ਆਊਗਾ, ਰਿਐਕਸ਼ਨ ਕੀ ਆਊਗਾ? ਅਗਰ ਤਾਂ ਰਿਐਕਸ਼ਨ ਪੋਜ਼ਿਟਿਵ ਆਇਆ ਫਿਰ ਤਾਂ ਐਸਜੀਪੀਸੀ ਉਸ ਪਾਸੇ ਅੱਗੇ ਵਧੂਗੀ, ਅਗਰ ਰਿਐਕਸ਼ਨ ਪੋਜ਼ਿਟਿਵ ਨਹੀਂ ਆਉਂਦਾ ਤਾਂ ਐਸਜੀਪੀਸੀ ਉਸ ਪਾਸੇ ਨਹੀਂ ਵਧੂਗੀ। ਦੇਖੋ, ਮੈਨੂੰ ਇੱਕ ਗੱਲ ਪਤਾ ਹੈ ਸੰਦੀਪ ਜੀ, ਐਸਜੀਪੀਸੀ ਦੀਆਂ ਚੋਣਾਂ ਕਰਾਉਣੀਆਂ ਹੁੰਦੀਆਂ ਨੇ ਗ੍ਰਹਿ ਮੰਤਰਾਲੇ ਨੇ, ਔਰ ਸਾਡਾ ਗ੍ਰਹਿ ਮੰਤਰਾਲਾ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮਤਭੇਦਾਂ ਦਾ ਸਾਹਮਣਾ ਕਰਦਾ ਹੈ। ਮਤਭੇਦ ਨੇ, ਗ੍ਰਹਿ ਮੰਤਰਾਲੇ ਨੂੰ ਬਲਵੰਤ ਸਿੰਘ ਰਾਜੋਆਣਾ ਦੀ ਆਈਡੀਓਲੋਜੀ ਪਸੰਦ ਨਹੀਂ। ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਲਵੰਤ ਸਿੰਘ ਰਾਜੋਆਣਾ ਨੂੰ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਗ੍ਰਹਿ ਮੰਤਰਾਲਾ ਹਰਕਤ ਚ ਆ ਸਕਦਾ ਹੈ। ਪਰ akali dal ਇਹ ਮੰਨ ਸਕਦਾ ਹੈ ਕਿ ਅਗਰ ਅਸੀਂ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਅੱਗੇ ਵਧਾਵਾਂਗੇ, ਅਗਰ ਗ੍ਰਹਿ ਮੰਤਰਾਲਾ ਹਰਕਤ ਚ ਆਉਂਦਾ ਹੈ ਤੇ ਅਸੀਂ ਇਹ ਕਵਾਂਗੇ ਫਿਰ ਸਿੱਖ ਭਾਈਚਾਰੇ ਨੂੰ ਕਿ ਦੇਖੋ ਜੀ, ਅਸੀਂ ਤਾਂ ਕਰ ਰਹੇ ਸੀ, ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਸੋ ਕਿਤੇ ਨਾ ਕਿਤੇ ਜਿਹੜੇ ਸਿਆਸੀ ਉਦੇਸ਼ ਹੈ ਪਾਰਟੀਆਂ ਦੇ, ਸਾਡੀਆਂ ਸੰਸਥਾਵਾਂ ਕਿਉਂ ਕਮਜ਼ੋਰ ਹੋਈਆਂ? ਅੱਜ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਨਤਾ ਉਸ ਪੱਧਰ ਦੀ ਕਿਉਂ ਨਹੀਂ ਜਿਹੜੀ ਹੋਣੀ ਚਾਹੀਦੀ ਹੈ?
ਅੱਜ ਤਖਤ ਸਾਹਿਬਾਨਾਂ ਦੇ ਆਪਸ 'ਚ ਟਕਰਾਅ ਕਿਉਂ ਨੇ? ਅੱਜ ਜਥੇਦਾਰ ਸਾਹਿਬਾਨ ਇੱਕ ਦੂਜੇ ਦੇ ਫੈਸਲੇ ਕਿਉਂ ਨਹੀਂ ਮੰਨ ਰਹੇ? ਅੱਜ ਐਸਜੀਪੀਸੀ ਜਥੇਦਾਰ ਸਾਹਿਬਾਨਾਂ ਨੂੰ ਜਦੋਂ ਮਰਜ਼ੀ ਲਾਉਂਦੀ ਹਟਾਉਂਦੀ ਕਿਉਂ ਹੈ? ਕਿੱਥੇ ਗਏ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਉਹ ਦਾਅਵੇ ਕਿ ਅਸੀਂ ਪਰੰਪਰਾ ਬਣਾਵਾਂਗੇ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲਾਉਣ ਤੇ ਹਟਾਉਣ ਦੀ? ਲੋਕਾਂ ਦੇ ਸੁਝਾਅ ਆ ਗਏ ਹੋਣੇ ਆ, ਹੁਣ ਕਿਉਂ ਨਹੀਂ ਸਾਰਵਜਨਿਕ ਕਰਦੇ ਹਰਜਿੰਦਰ ਸਿੰਘ ਧਾਮੀ ਕਿ ਉਹ ਗੱਲ ਕਿੱਥੇ ਖੜੀ ਹੈ, ਕਿੰਨੇ ਕੁ ਸੁਝਾਅ ਆਏ, ਉਹਨਾਂ ਸੁਝਾਵਾਂ ਤੇ ਤੁਸੀਂ ਕੀ ਵਿਚਾਰ ਕੀਤਾ, ਤੁਸੀਂ ਕਦੋਂ ਫੈਸਲੇ ਕਰੋਗੇ? ਇਹਦਾ ਮਤਲਬ ਹੈ ਉਹ ਗੱਲਾਂ ਫੇਰ ਠੰਡੀਆਂ ਪੈ ਗਈਆਂ ਜਾਂ ਉਹਨਾਂ ਦੀ ਗਤੀ ਹੌਲੀ ਕਰ ਦਿੱਤੀ ਗਈ ਹੈ। ਇਹ ਸਾਰੇ ਸਵਾਲ ਨੇ ਸੰਦੀਪ ਜੀ, ਜਿਹੜੇ ਨਵੇਂ ਸਵਾਲ ਖੜੇ ਹੋਏ ਨੇ। ਔਰ ਸੰਦੀਪ ਜੀ, ਅਗਰ ਬਲਵੰਤ ਸਿੰਘ ਰਾਜੋਆਣਾ ਨੂੰ ਮੰਨ ਲਿਆ ਜਾਵੇ, ਮੰਨ ਲਈਏ ਅਗਰ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਉਣ ਦੀ ਗੱਲ ਅੱਗੇ ਵੱਧਦੀ ਹੈ, ਬਲਵੰਤ ਸਿੰਘ ਰਾਜੋਆਣਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਹੋਏ ਨੇ ਪੰਜ ਸਿੰਘ ਸਾਹਿਬਾਨਾਂ ਦੇ, ਉਹਨਾਂ ਨੂੰ ਤਬਦੀਲ ਕਰਨ ਲਈ ਤਿਆਰ ਨਹੀਂ ਹੋਏਗਾ। ਅਗਰ ਬਲਵੰਤ ਸਿੰਘ ਰਾਜੋਆਣਾ 2 ਦਸੰਬਰ ਦੇ ਹੁਕਮਨਾਮੇ 'ਚ ਤਬਦੀਲੀ ਲਈ ਅੱਗੇ ਵਧੇਗਾ ਤੇ ਸਿੱਖ ਪੰਥ ਬੁਰੀ ਤਰ੍ਹਾਂ ਨਾਲ ਨਕਾਰੇਗਾ ਉਹਨਾਂ ਫੈਸਲਿਆਂ ਨੂੰ, ਕਿਉਂਕਿ ਸਿੱਖ ਸੰਗਤ, ਸਿੱਖ ਭਾਵਨਾ, ਸਿੱਖ ਪਰੰਪਰਾਵਾਂ, ਸਿੱਖ ਮਰਿਆਦਾਵਾਂ 2 ਦਸੰਬਰ ਦੇ ਫੈਸਲੇ ਦੇ ਨਾਲ ਖੜੀਆਂ ਨੇ। ਸੋ ਬਹੁਤ ਕੁਝ 2 ਦਸੰਬਰ ਦੇ ਫੈਸਲਿਆਂ ਨੂੰ ਕਮਜ਼ੋਰ ਕਰਨ ਦੀ ਦਿਸ਼ਾ 'ਚ ਵੀ ਮੰਨਿਆ ਜਾ ਸਕਦਾ ਹੈ। ਇਸ ਕਰਕੇ ਅਗਰ ਬਲਵੰਤ ਸਿੰਘ ਰਾਜੋਆਣਾ 2 ਦਸੰਬਰ ਦੇ ਫੈਸਲਿਆਂ ਦੇ ਸਬੰਧ 'ਚ ਕੋਈ ਟਿੱਪਣੀ ਕਰਦੇ ਨੇ, ਉਹਦੇ ਤੋਂ ਵੀ ਬਹੁਤ ਕੁਝ ਸਾਫ਼ ਹੋਏਗਾ। ਸੋ ਸੰਦੀਪ ਜੀ, ਇਹ ਗੱਲ ਹਜੇ ਅੱਗੇ ਵਧੇਗੀ, ਬਾਕੀ ਆਪਾਂ ਵੇਖਦੇ ਹਾਂ ਅੱਗੇ ਬਣਦਾ ਕੀ ਹੈ ਇਹਦਾ।
ਅੱਛਾ ਡੱਲਾ ਸਾਹਿਬ, ਹੁਣ ਇਹ ਦੱਸੋ ਵੀ ਇੱਕ ਪਾਸੇ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣ ਆ, ਦੂਜੇ ਪਾਸੇ ਜਲੰਧਰ ਦੇ ਵਿੱਚ ਕੇਂਦਰ ਤੋਂ ਬਿਲਕੁਲ ਸ਼ਹਿਰ ਦਾ ਸੈਂਟਰ ਹੈ, ਉੱਥੋਂ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੇ ਘਰ ਵਿਜੀਲੈਂਸ ਦੀ ਰੇਡ ਹੁੰਦੀ ਹੈ ਅੱਜ ਸਵੇਰੇ 10 ਵਜੇ ਦੇ ਕਰੀਬ, ਤੇ ਹੌਲੀ ਹੌਲੀ ਖਬਰਾਂ ਆਉਂਦੀਆਂ ਜੀ, ਕਹਿੰਦੇ ਮਸ਼ੀਨਾਂ ਆ ਗਈਆਂ ਪੈਸੇ ਗਿਣਨ ਵਾਲੀਆਂ, ਨੋਟ ਗਿਣਨ ਵਾਲੀਆਂ। ਜਿੱਥੇ ਮਸ਼ੀਨਾਂ ਆ ਜਾਣ ਨਾ ਡੱਲਾ ਸਾਹਿਬ, ਫਿਰ ਉੱਥੇ ਜਿਹੜੇ ਕਲਿੱਪ ਬੜੇ ਤਗੜੇ ਤਗੜੇ ਆਉਂਦੇ ਹੁੰਦੇ ਵੀ ਸਟੋਰ ਦੇ ਵਿੱਚ ਦੇਖੋ ਜੀ ਧਾਂਕਾਂ ਲੱਗੀਆਂ ਪਈਆਂ ਜੀ, ਉਹ ਦੇਖੋ ਪੈਸਾ ਹੀ ਪੈਸਾ, ਪੈਸਾ ਹੀ ਪੈਸਾ। ਅਗਰ ਇਦਾਂ ਦੀ ਗੱਲਬਾਤ ਹੈਗੀ ਹੈ ਤੇ ਇਹ ਤਾਂ ਫਿਰ ਆਮ ਆਦਮੀ ਪਾਰਟੀ ਲਈ ਕਾਰਵਾਈ ਜਿਹੜੀ ਇਹਨਾਂ ਨੇ ਕੀਤੀ ਹੈ ਤੇ ਫਿਰ ਪਹਿਲਾਂ ਕਰ ਦੇਣੀ ਚਾਹੀਦੀ ਸੀ, ਧਾਂਕਾਂ ਰਾਤੋਂ ਰਾਤ ਤੇ ਲੱਗ ਨਹੀਂ ਗਈਆਂ ਹੋਣਗੀਆਂ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹਨਾਂ ਦੇ ਮੰਤਰੀ ਹਟਾਏ ਗਏ ਸੀ ਵਿਜੇ ਸਿੰਗਲਾ, ਕੋਈ ਸਬੂਤ ਅੱਜ ਤੱਕ ਬਾਹਰ ਆਇਆ?
ਬਿਲਕੁਲ,
ਸੁੱਚਾ ਸਿੰਘ ਛੋਟੇਪੁਰ ਹਟਾਏ ਗਏ ਸੀ ਜਦੋਂ ਉਹ ਪ੍ਰਧਾਨ ਹੁੰਦੇ ਸੀ, ਕਨਵੀਨਰ, ਕੋਈ ਸਬੂਤ ਅੱਜ ਤੱਕ ਬਾਹਰ ਆਇਆ?
ਬਿਲਕੁਲ ਕੁਛ ਵੀ। ਪਾਰਟੀ ਪ੍ਰਧਾਨ ਸੀ,
ਇਹਨਾਂ ਦੇ ਕਈ ਮੰਤਰੀ ਐਮਐਲਏ ਬਠਿੰਡੇ ਕੋਲੋਂ ਇੱਕ ਮਿਸਟਰ ਰਤਨ ਸੀ ਸ਼ਾਇਦ,
ਹਾਂ, ਡਾਕਟਰ ਅਮਿਤ ਰਤਨ,
ਹਾਂ, ਕੋਈ ਸਬੂਤ ਬਾਹਰ ਆਇਆ?
ਇੱਕ ਇਹਨਾਂ ਨੇ ਮੰਤਰੀ ਹਟਾਏ ਸੀ, ਕੋਈ ਸਬੂਤ ਬਾਹਰ ਆਇਆ?
ਫੌਜਾ ਸਿੰਘ ਸਰਾਰੀ।
ਇੱਕ ਮੰਤਰੀ ਬਾਰੇ ਕਹਿੰਦੇ ਸੀ ਉਹਦੀ ਵੀਡੀਓ, ਕੋਈ ਪੁੱਠੀ ਸਿੱਧੀ ਵੀਡੀਓ ਹੀ ਤੁਰੀ ਫਿਰਦੀ ਸੀ, ਕੋਈ ਸਬੂਤ ਬਾਹਰ ਆਇਆ, ਕੁਝ ਗੱਲ ਬਾਹਰ ਆਈ? ਉਹ ਬਾਅਦ ਦੇ ਵਿੱਚ ਕਹਿੰਦੇ ਉਹ ਇੱਕ ਜਵਾਕ ਸੀ, ਉਹਨੇ ਸਹਿਮਤੀ ਕਰ ਲਈ ਜਾਂ ਚਲੋ ਜੋ ਵੀ ਕਾਨੂੰਨੀ ਕਾਰਵਾਈ, ਪਰ ਉਹ ਕੁਝ ਹੋਇਆ ਨਹੀਂ ਕਿਸੇ ਦਾ। ਹੁਣ ਜਿਹੜਾ ਇਹ MLA ਹੈ ਰਮਨ ਅਰੋੜਾ ਜੀ ਦੇ ਬਾਰੇ ਕਿਹਾ ਜਾ ਰਿਹਾ ਹੈ, ਇਹ ਵੀ ਸਵਾਲ ਆ ਰਹੇ ਨੇ ਕਿ ਰਮਨ ਅਰੋੜਾ ਕਹਿੰਦੇ ਪਾਰਟੀ ਬਦਲ ਸਕਦਾ ਸੀ। 7 ਦਿਨ ਪਹਿਲਾਂ ਉਹਦੀ, 7-10 ਦਿਨ ਪਹਿਲਾਂ ਉਹਦੀ ਕੁਝ ਸਿਕਿਉਰਿਟੀ ਵਾਪਸ ਲੈ ਲਈ। ਹੁਣ ਵਿਜੀਲੈਂਸ ਬਿਊਰੋ ਉਹਦੇ ਘਰੇ ਸਵੇਰ ਦੀ ਗਈ ਹੋਈ ਹੈ।
ਸਾਰੀ ਵਿਡਰਾਅ ਕਰ ਲਈ।
ਇਹ ਖਬਰਾਂ ਨੇ ਮੀਡੀਆ ਦੀਆਂ ਕਿ ਨੋਟ ਗਿਣਨ ਵਾਲੀਆਂ ਮਸ਼ੀਨਾਂ ਗਈਆਂ, ਇਹ ਵਿਜੀਲੈਂਸ ਨੇ ਹਜੇ ਦੱਸਿਆ ਨਹੀਂ, ਇਸ ਕਰਕੇ ਪਤਾ ਨਹੀਂ ਗਈਆਂ ਵੀ ਜਾਂ ਨਹੀਂ ਗਈਆਂ, ਕਿਉਂਕਿ ਤੁਸੀਂ ਕਈ ਵਾਰੀ ਆਪਾਂ ਮੀਡੀਆ ਦੀਆਂ ਖਬਰਾਂ ਨੂੰ ਵੀ ਅੱਖਾਂ ਬੰਦ ਕਰਕੇ ਮੰਨ ਲੈਂਦੇ ਆ।
ਨਹੀਂ ਗਈ।
ਸੰਦੀਪ ਜੀ, ਆਪਾਂ ਨੂੰ ਪਤਾ ਹੀ ਹੈ ਇਹ ਤਾਂ ਕਰਾਚੀ ਕਰੂਚੀ ਕਬਜ਼ੇ ਕਰਾ ਗਏ ਸੀ। ਸੋ ਕਹਿੰਦੇ ਨੇ ਮਸ਼ੀਨਾਂ ਗਈਆਂ, ਤੇ ਜੇ ਨੋਟ ਗਿਣਨ ਵਾਲੀਆਂ ਮਸ਼ੀਨਾਂ ਵਿਜੀਲੈਂਸ ਨਾਲ ਲੈ ਗਈ, ਪਤਾ ਤਾਂ ਉਦੋਂ ਲੱਗਣਾ ਹੈ ਅਗਰ ਵਿਜੀਲੈਂਸ ਬਿਊਰੋ ਦੱਸਦੀ ਹੈ ਵੀ ਇੰਨੇ ਨੋਟ ਬਰਾਮਦ ਹੋਏ। ਦੇਖੋ, ਜੇ ਤਾਂ ਨੋਟ ਬਰਾਮਦ ਹੋਏ ਫਿਰ ਇਹ ਖਬਰ ਵੱਡੀ ਹੋਊਗੀ, ਫਿਰ ਇਹ ਗੱਲ ਵੀ ਵੱਡੀ ਹੋਊਗੀ ਵੀ ਇੱਕ MLA ਸੱਤਾਧਾਰੀ ਧਿਰ ਦਾ, ਉਹਦੇ ਕੋਲੋਂ ਇੰਨੇ ਨੋਟ ਬਰਾਮਦ ਹੋਏ। ਅੱਛਾ, ਇੱਕ ਗੱਲ ਹੋਰ ਸਾਫ਼ ਹੈ, ਜੇ ਨੋਟ ਬਰਾਮਦ ਹੋ ਗਏ ਤੇ ਬਾਕੀ ਜਿਹੜੇ MLA ਨੇ ਨਾ ਆਮ ਆਦਮੀ ਪਾਰਟੀ ਦੇ ਜਾਂ ਦੂਜੀਆਂ ਪਾਰਟੀਆਂ ਦੇ ਵੀ, ਉਹਨਾਂ ਨੇ ਵੀ ਘਰੇ ਪਏ ਪੈਸੇ ਇੱਧਰ ਉੱਧਰ ਕੱਢ ਦੇਣੇ ਟਾਈਮ ਸਿਰ ਵੀ ਭਾਈ ਕਿਤੇ ਸਾਡੇ ਹੀ ਨਾ ਵਿਜੀਲੈਂਸ ਬਿਊਰੋ ਵਾਲੇ ਆ ਜਾਣ, bhagwant mann ਲਿਹਾਜ਼ ਨਹੀਂ ਕਰਦਾ। ਦੇਖੋ, ਕਾਰਵਾਈ bhagwant mann ਦੀ ਠੀਕ ਹੈ, ਅਗਰ ਕਿਸੇ MLA ਦੇ ਖਿਲਾਫ ਸ਼ਿਕਾਇਤ ਆਉਂਦੀ ਹੈ, ਅਗਰ ਬਹੁਤ ਸ਼ਿਕਾਇਤਾਂ ਆਉਂਦੀਆਂ ਨੇ ਜਾਂ ਇੱਕ ਵੀ ਆਉਂਦੀ ਹੈ ਤੇ ਜ਼ਰੂਰ MLA ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਕੋਈ MLA ਜੱਗੋਂ ਤੇਰਵਾਂ ਨਹੀਂ, MLA ਇਹ ਮੰਨ ਕੇ ਚੱਲਦੇ ਹੁੰਦੇ ਨੇ ਵੀ ਸਾਡੇ ਘਰੇ ਪੁਲਿਸ ਨਹੀਂ ਆ ਸਕਦੀ, ਔਰ ਪੁਲਿਸ ਅਫਸਰਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਜਿਸ ਤਰੀਕੇ ਨਾਲ ਮੰਤਰੀ ਔਰ MLA ਸੰਬੋਧਨ ਕਰਦੇ ਨੇ ਬਹੁਤੀ ਵਾਰੀ ਉਹ ਵੀ ਚੰਗਾ ਨਹੀਂ। ਮੈਂ ਕਈ ਵਾਰੀ ਵੇਖਦਾ, ਮਤਲਬ ਉਸ ਤਰੀਕੇ ਨਾਲ ਉਹਨਾਂ ਨੂੰ ਸੰਬੋਧਨ ਕੀਤਾ ਜਾਣਾ ਚਾਹੀਦਾ ਜਿਹੜਾ ਨਹੀਂ ਕੀਤਾ ਜਾਣਾ ਚਾਹੀਦਾ। ਉਹ ਇਹ ਸ਼ਬਦ ਵੀ ਨਹੀਂ ਵਰਤਿਆ ਜਾਣਾ ਚਾਹੀਦਾ। ਉਹ ਵਰਦੀਧਾਰੀ ਮੁਲਾਜ਼ਮ ਨੇ, ਉਹ ਇੱਕ ਸਿਸਟਮ ਦਾ ਹਿੱਸਾ ਨੇ। ਔਰ ਜਦੋਂ ਕੋਈ ਮੰਤਰੀ MLA ਇਸ ਰੁਤਬੇ 'ਚ ਆ ਜਾਂਦੇ ਨੇ ਵੀ ਮੈਂ MLA ਬਣ ਗਿਆ, ਮੰਤਰੀ ਬਣ ਗਿਆ, ਉਹ ਪੁਲਿਸ ਅਫਸਰਾਂ ਨੂੰ ਕਰਿੰਦਾ ਮੰਨਣ ਲੱਗ ਜਾਂਦੇ ਨੇ ਆਪਣਾ, ਜਦ ਕਿ ਉਹ ਸਰਕਾਰ ਦੇ ਮੁਲਾਜ਼ਮ ਨੇ। ਜਿਵੇਂ ਮੰਤਰੀ ਤੇ MLA ਵੀ ਇੱਕ ਤਰੀਕੇ ਨਾਲ ਮੁਲਾਜ਼ਮ ਨੇ, ਪੈਨਸ਼ਨ ਲੈਂਦੇ ਨੇ, ਤਨਖਾਹ ਲੈਂਦੇ ਨੇ। ਹੁਣ ਜਦੋਂ ਕੋਈ MLA ਹੁੰਦਾ ਸੰਦੀਪ ਜੀ, ਜਿਵੇਂ ਇਲਜ਼ਾਮ ਲੱਗਦੇ ਨੇ ਐਮਐਲਏਆਂ ਤੇ, ਕਈ MLA ਕੀ ਕਰਦੇ ਨੇ, ਉਹ ਖੁੰਦਕਾਂ ਵੀ ਕੱਢਦੇ ਨੇ। ਜੇ ਕਿਸੇ ਨਾਲ ਨਹੀਂ ਬਣਦੀ, ਉਹ ਕੋਈ ਕੰਸਟਰਕਸ਼ਨ ਕਰ ਰਿਹਾ, ਉਹਨੂੰ ਨੋਟਿਸ ਭੇਜਤਾ। ਇਹ ਰਮਨ ਅਰੋੜਾ ਦੇ ਵੀ ਇਲਜ਼ਾਮ ਐਦਾਂ ਦੇ ਹੈ ਕਿ ਇਹ ਕੁਝ ਲੋਕ ਮਿਲ ਕੇ ਜਿਹੜੇ ਨੋਟਿਸ ਭੇਜੇ ਜਾਂਦੇ ਸੀ ਕਾਰਪੋਰੇਸ਼ਨ ਵੱਲੋਂ, ਉਹਨਾਂ 'ਚ ਸੈਟਲਮੈਂਟ ਕਰਾ ਦਿੰਦੇ ਸੀ।
ਵੈਸੇ ਇਹ ਪਰੰਪਰਾ ਨਵੀਂ ਨਹੀਂ ਹੈ ਸੰਦੀਪ ਜੀ।
ਬਿਲਕੁਲ ਜੀ ਬਿਲਕੁਲ, ਇਹ ਤੇ ਹਰ ਸ਼ਹਿਰ ਦੀ ਕਹਾਣੀ ਆ।
ਹਰ ਸ਼ਹਿਰ 'ਚ ਜਿਹੜਾ MLA ਆ ਨਾ, ਉਹਦਾ ਪੂਰਾ ਕੰਟਰੋਲ ਹੁੰਦਾ ਹੈ ਨਗਰ ਨਿਗਮ ਦੇ ਵਿੱਚ। MLA ਦੀ ਵੋਟ ਹੁੰਦੀ ਹੈ, ਜਦੋਂ ਮੇਅਰ ਚੁਣਿਆ ਜਾਂਦਾ MLA ਦੀ ਵੋਟ ਵੀ ਪੈਂਦੀ ਹੈ। ਇਸ ਕਰਕੇ ਔਰ MLA ਨੂੰ ਵੀ ਮੇਅਰ ਲਾ ਸਕਦੇ ਹੋ ਤੁਸੀਂ ਨਗਰ ਨਿਗਮ ਦਾ, ਅਗਰ ਜ਼ਰੂਰਤ ਪਏ ਤਾਂ। ਜਿਵੇਂ ਮੈਂਬਰ ਪਾਰਲੀਮੈਂਟ ਨੂੰ ਤੁਸੀਂ ਮੁੱਖ ਮੰਤਰੀ ਵੀ ਲਾ ਸਕਦੇ ਹੋ। ਇਹ ਕੋਈ ਪ੍ਰੋਵੀਜ਼ਨਸ ਹੁੰਦੇ ਨੇ ਸੰਵਿਧਾਨ ਦੇ। ਹੁਣ ਇਹ ਸਾਰੇ ਸ਼ਹਿਰਾਂ 'ਚ ਹੀ ਹੈ। ਜਿਹੜੇ MLA ਨੇ ਸੰਦੀਪ ਜੀ, ਅਗਰ ਕਿਸੇ ਨੂੰ ਨੋਟਿਸ ਆ ਜਾਏ, ਕਿਸੇ ਨੇ ਬਿਲਡਿੰਗ ਵੱਧ ਬਣਾ ਲਈ, ਉੱਚੀ ਬਣਾ ਲਈ, ਬਿਨਾਂ ਮਨਜ਼ੂਰੀ, ਬਿਨਾਂ ਨਕਸ਼ੇ, ਤੇ ਕਾਰਪੋਰੇਸ਼ਨ ਦੇ ਇੰਸਪੈਕਟਰ ਆ ਜਾਂਦੇ ਨੇ, ਨੋਟਿਸ ਲਾ ਜਾਂਦੇ ਨੇ। ਫਿਰ MLA ਵਿੱਚ ਪੈਂਦਾ, ਕਿਉਂਕਿ ਹਲਕੇ ਦਾ ਵਿਅਕਤੀ MLA ਕੋਲੇ ਜਾਂਦਾ ਵੀ ਤੁਹਾਨੂੰ ਵੋਟ ਪਾਈ ਸੀ ਜੀ, ਸਾਨੂੰ ਨੋਟਿਸ ਆ ਗਿਆ। ਬਹੁਤੀ ਵਾਰੀ ਆਮ ਵਿਅਕਤੀ ਇਹ ਮੰਨਦਾ ਵੀ ਨੋਟਿਸ ਲਾਇਆ ਗਿਆ, ਹੁਣ ਪੈਸੇ ਭਾਲਣਗੇ, ਤੇ ਕਈ ਵਾਰੀ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਉਹ ਪੈਸੇ ਲੈ ਵੀ ਜਾਂਦੇ ਨੇ। ਜਿਹੜੇ ਕਾਰਪੋਰੇਸ਼ਨ ਦੇ ਸਧਾਰਨ ਮੁਲਾਜ਼ਮ ਵੀ ਹੁੰਦੇ ਨੇ ਨਾ ਸੰਦੀਪ ਜੀ, ਜੇ ਤੁਸੀਂ ਉਹਨਾਂ ਦੀ ਜਾਇਦਾਦ ਚੈੱਕ ਕਰਾ ਲਓ, ਤੁਸੀਂ ਹੈਰਾਨ ਹੋ ਜਾਓਗੇ ਵੀ ਜਿਹੜੇ ਕਰਪਟ ਨੇ, ਜਿਹੜੇ ਇਮਾਨਦਾਰ ਨੇ ਉਹ ਤਾਂ ਬੜੇ ਵਿਚਾਰੇ ਸਧਾਰਨ ਹੀ ਹੁੰਦੇ ਸਾਡੇ ਵਾਂਗ, ਅਸੀਂ ਵੀ ਵਿਚਾਰੇ ਹੀ ਹਾਂ, ਚਲੋ ਕੋਈ ਬੁਰਾ ਨਾ ਮਨਾ ਲਿਓ ਇਸ ਗੱਲ ਦਾ। ਹੁਣ ਸੰਦੀਪ ਜੀ, ਜਿਹੜੇ ਕਰਪਟ ਨੇ MLA, ਪੂਰੇ ਪੰਜਾਬ 'ਚ ਬਹੁਤ ਸਾਰੇ MLA ਇਹੋ ਜਿਹੇ ਨੇ ਜਿਹੜੇ ਮਨਮਰਜ਼ੀਆਂ ਕਰ ਰਹੇ ਨੇ। bhagwant mann ਨੂੰ ਇਹ ਗੱਲ ਪਤਾ ਹੈ ਕਿ ਜੇ MLA ਨੂੰ ਨੱਥ ਨਾ ਪਾਈ ਤੇ 27 ਦੇ ਵਿੱਚ ਸਰਕਾਰ ਮੋੜ ਕੇ ਲਿਆਉਣੀ ਔਖੀ ਹੋ ਜਾਣੀ।
ਬਿਲਕੁਲ।
bhagwant mann ਤੇ ਕਰਪਸ਼ਨ ਦਾ ਕੋਈ ਦਾਗ ਨਹੀਂ, ਇਸ ਕਰਕੇ bhagwant mann ਕਰਪਸ਼ਨ ਤੇ ਸਮਝੌਤਾ ਨਹੀਂ ਕਰਦਾ। ਦਿੱਲੀ ਵਾਲਿਆਂ ਤੇ ਜ਼ਰੂਰ ਇਲਜ਼ਾਮ ਹੈਗੇ ਨੇ ਕਰਪਸ਼ਨ ਦੇ, ਉਹਨਾਂ ਤੇ ਕੇਸ ਕੂਸ ਦਰਜ ਨੇ, ਪਰ bhagwant mann ਤੇ ਕਰਪਸ਼ਨ ਦਾ ਕੋਈ ਇਲਜ਼ਾਮ ਨਹੀਂ, ਨਾ bhagwant mann ਨਾ ਉਹਦੇ ਪਰਿਵਾਰ ਤੇ। ਇਸ ਕਰਕੇ bhagwant mann ਕਰਪਸ਼ਨ ਦੇ ਖਿਲਾਫ ਤੁਰੰਤ ਐਕਸ਼ਨ ਲੈਂਦਾ ਹੈ। ਹਾਲਾਂਕਿ ਇੱਕ ਬਹੁਤ ਵੱਡੇ ਅਖਬਾਰ ਦਾ ਸੰਪਾਦਕ ਸੀ, ਉਹਦੇ ਨਾਲ ਵੀ ਕਹਿੰਦੇ ਦਿੱਲੀ ਵਾਲੇ ਸਮਝੌਤਾ ਸਮਝੌਤਾ ਕਰ ਗਏ, ਮੁੜ ਕੇ bhagwant mann ਨੂੰ ਵੀ ਮੰਨਣਾ ਪਿਆ।
ਬਿਲਕੁਲ
ਸਮਝੌਤੇ ਵੀ ਕਰ ਜਾਂਦੇ ਨੇ ਵੱਡੀਆਂ ਪਾਰਟੀਆਂ ਵਾਲੇ, ਇਹ ਕੋਈ ਜੱਗੋਂ ਤੇਰਵੀਂ ਗੱਲ ਨਹੀਂ। ਇਹ ਵੀ ਨਹੀਂ ਪਤਾ ਕਿ ਆ ਰਮਨ ਅਰੋੜਾ ਨਾਲ 3 ਕੁ ਮਹੀਨਿਆਂ ਬਾਅਦ ਜੱਫੀਆਂ ਪੈਂਦੀਆਂ ਹੁਣ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਦੀਆਂ।
ਬਿਲਕੁਲ, ਹੱਲੇ ਤੇ ਇਨਕੁਆਇਰੀ, ਹੱਲੇ ਤੇ ਵਿਜੀਲੈਂਸ ਨੇ ਰੇਡ ਕੀਤੀ ਆ, ਪਤਾ ਨਹੀਂ ਉੱਥੋਂ ਕੁਝ ਲੱਭਦਾ ਵੀ ਹੈ ਕਿ ਨਹੀਂ ਲੱਭਦਾ। ਤੁਹਾਡੀ ਗੱਲ ਠੀਕ ਆ ਵੀ ਸਾਡੇ ਮੀਡੀਆ ਨੇ ਤੇ ਕਰਾਚੀ, ਇਸਲਾਮਾਬਾਦ ਕਬਜ਼ਾ ਕਰਾਤਾ ਸੀ, ਕੀ ਪਤਾ ਉਹ ਨੋਟਾਂ ਵਾਲੀ ਮਸ਼ੀਨ ਆਈ ਵੀ ਆ ਨਹੀਂ ਆ। ਉਹ ਗੱਲ ਤੁਹਾਡੀ ਠੀਕ ਆ ਬਿਲਕੁਲ।
ਹੋ ਸਕਦਾ ਮਸ਼ੀਨ ਲੈ ਕੇ ਵੀ ਆਏ ਹੋਣ, ਉਹ ਇੱਕ ਰੂਟੀਨ ਪ੍ਰੋਸੈਸ ਹੈ। ਦੇਖੋ, ਵਿਜੀਲੈਂਸ ਬਿਊਰੋ ਨੇ ਕਰਪਸ਼ਨ ਦੇ ਖਿਲਾਫ ਲੜਾਈ ਲੜਨੀ। ਹੁਣ ਜੇ 5 ਲੱਖ ਰੁਪਇਆ ਵੀ ਕਿਤੋਂ ਮਿਲ ਜੇ ਤੇ ਵਿਜੀਲੈਂਸ ਵਾਲੇ ਕਿੱਥੇ ਹੱਥਾਂ ਨਾਲ ਗਿਣਨਗੇ ਜੀ? ਅੱਜ ਕੱਲ੍ਹ ਤਾਂ ਬੈਂਕਾਂ ਵਾਲੇ ਵੀ ਉਹ ਮਸ਼ੀਨ ਜਿਹੀ ਚ ਪਾ ਦਿੰਦੇ ਨੇ। ਨਾਲੇ ਨੋਟਾਂ ਦੀ ਮਸ਼ੀਨ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋ ਗਈ, ਲੱਖ ਰੁਪਇਆ ਗਿਣਨ ਲਈ ਵੀ ਨੋਟਾਂ ਵਾਲੀ ਮਸ਼ੀਨ ਲਿਜਾਈ ਜਾ ਸਕਦੀ ਹੈ ਨੋਟਾਂ ਵਾਲੀ। ਹਾਂ, ਇਹ ਗੱਲ ਹੈ, ਅਗਰ ਰਮਨ ਅਰੋੜਾ ਦੇ ਘਰੋਂ ਕੋਈ 10, 20, 15, 20, 25, 30 ਲੱਖ, 50 ਲੱਖ, 1 ਕਰੋੜ ਰੁਪਈਆ ਅਗਰ ਇੰਨਾ ਪੈਸਾ ਮਿਲਦਾ ਹੈ ਫਿਰ ਇਹ ਸਵਾਲ ਬਹੁਤ ਵੱਡਾ ਹੈ। ਫਿਰ ਆਮ ਆਦਮੀ ਪਾਰਟੀ ਭਾਵੇਂ ਇਸ MLA ਤੇ ਕਾਰਵਾਈ ਕਰ ਗਈ, ਪਰ ਫਿਰ ਹੋਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ MLA ਆ ਜਿਨ੍ਹਾਂ ਤੇ ਲੋਕ ਸਵਾਲ ਖੜੇ ਕਰਦੇ ਨੇ ਕਿ ਬਾਕੀ MLA ਤੇ ਵੀ ਕਾਰਵਾਈ ਕੀਤੀ ਜਾਊਗੀ ਜਾਂ ਸਿਰਫ ਜਿਵੇਂ ਇੱਕ ਉਦਾਹਰਨ ਹੁੰਦੀ ਹੈ ਨਾ ਵੀ ਕਾਂ ਮਾਰ ਕੇ ਟੰਗ ਦੋ, ਜਿਵੇਂ ਇੱਕ ਮੰਤਰੀ ਬਰਖਾਸਤ ਕਰਤਾ।
ਪਰ ਇਦਾਂ ਤਾਂ ਫਿਰ ਡੱਲਾ ਸਾਹਿਬ ਕਈ ਕਾਂ ਇਹਨਾਂ ਨੇ ਆਪਣੇ ਵੱਲੋਂ ਤੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹ ਟੰਗੇ ਵੀ ਆ, ਪਰ ਕੋਈ ਅਸਰ ਉਸਰ ਤੇ ਹੋਇਆ ਨਹੀਂ। ਆਪਾਂ ਕਿੰਨੇ MLAs ਦਾ ਜ਼ਿਕਰ ਕੀਤਾ।
ਨਹੀਂ, ਫਿਰ ਬਿਲਕੁਲ ਤੁਹਾਡੀ ਗੱਲ ਠੀਕ ਹੈ, ਲੇਕਿਨ ਪਤਾ ਤਾਂ ਲੱਗੇ ਨਾ ਜੀ। ਅੱਛਾ, ਇਹ ਕਹਾਵਤ ਹੈ, ਪਰ ਕੋਈ ਵੀ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਮੰਤਰੀ ਰਿਸ਼ਵਤ ਦੇ ਇਲਜ਼ਾਮਾਂ 'ਚ ਹਟਾਇਆ ਸੀ, ਕੇਸ ਦਰਜ ਹੋਇਆ ਸੀ, ਅੱਜ ਤੱਕ ਉਹ ਦੋਸ਼ੀ ਨਹੀਂ ਸਾਬਤ ਹੋਇਆ।
ਬਿਲਕੁਲ
ਜਿੰਨੇ ਬੰਦੇ ਇਹਨਾਂ ਨੇ ਕਰਪਸ਼ਨ 'ਚ ਹਟਾਏ, ਕੋਈ ਦੋਸ਼ੀ ਨਹੀਂ ਸਾਬਤ ਹੋਇਆ। ਤੁਸੀਂ ਭਾਰਤ ਭੂਸ਼ਣ ਆਸ਼ੂ ਦੇਖ ਲਓ, ਉਹਦੇ ਕੇਸ ਹੀ ਖਾਰਜ ਹੋ ਗਏ।
ਬਿਲਕੁਲ।
ਉਹ ਜਿਹੜਾ ਸੁੰਦਰ ਸ਼ਾਮ ਅਰੋੜਾ ਸੀ, ਇੱਕ ਸਾਬਕਾ ਮੰਤਰੀ ਕਾਂਗਰਸ ਦੇ, ਹੁਸ਼ਿਆਰਪੁਰ ਤੋਂ ਹੀ ਸੀ, ਉਹਨਾਂ ਬਾਰੇ ਬੜੇ ਇਲਜ਼ਾਮ ਲਾਏ ਵੀ ਨੋਟ ਫੜਨ ਵਾਲੀ ਮਸ਼ੀਨ ਵਿਜੀਲੈਂਸ ਬਿਊਰੋ ਲੈ ਕੇ ਗਏ ਜੀ ਘਰੇ, ਨੋਟ ਫੜਨ ਵਾਲੀ ਮਸ਼ੀਨ ਮਿਲੀ ਉਹਨਾਂ ਦੇ ਘਰੋਂ ਲੱਭੀ, ਪਰ ਉਹ ਬੰਦਾ ਫਿਰ ਕੇਸ ਖਾਰਜ ਹੋ ਗਿਆ ਉਹਦਾ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਇਹ ਸਿਰਫ ਕਾਰਵਾਈ ਹੈ, ਇਹ ਰਮਨ ਅਰੋੜਾ ਦੇ ਘਰੇ ਕਾਰਵਾਈ ਹੈ, ਉਹਦੇ ਚੋਂ ਨਿਕਲਦਾ ਕੀ ਹੈ ਤੇ ਬਾਅਦ ਦੇ ਵਿੱਚ ਸਰਕਾਰ ਕਰਦੀ ਕੀ ਹੈ, ਉਹਦੇ ਤੇ ਨਿਰਭਰ ਕਰਦੀ ਹੈ। ਬਾਕੀ ਮੰਤਰੀ ਹੋਣ, MLA ਹੋਣ, ਸੰਦੀਪ ਜੀ, ਇਹ ਛਾਪਿਆਂ ਛੂਪਿਆਂ ਨੂੰ, ਰੇਡਾਂ ਰੂਡਾਂ ਨੂੰ ਬਹੁਤੀ ਪਰਵਾਹ ਨਹੀਂ ਕਰਦੇ। ਆ ਰਮਨ ਅਰੋੜੇ ਨੇ ਵੀ ਕਹਿ ਦੇਣਾ ਜਦੋਂ ਮੀਡੀਆ ਦੇ ਸਾਹਮਣੇ ਆਇਆ ਕਿ ਮੈਂ ਬੇਕਸੂਰਾ, ਮੈਨੂੰ ਫਸਾਇਆ ਗਿਆ। ਸੋ ਸਾਬਤ ਵੀ ਕਰਨਾ ਪੈਂਦਾ ਹੈ, ਇਹ ਸਾਬਤ ਵੀ ਕਰਨਾ ਪੈਂਦਾ। ਬਾਕੀ ਹੁਣ ਇਹ ਜਾਂਚ ਤੋਂ ਬਾਅਦ ਪਤਾ ਲੱਗੂਗਾ ਰਮਨ ਅਰੋੜਾ ਕਸੂਰਵਾਰ ਹੈ, ਕਸੂਰਵਾਰ ਨਹੀਂ ਹੈ, ਜਾਣਬੁੱਝ ਕੇ ਫਸਾਇਆ ਗਿਆ ਜਾਂ ਉਹਦੇ ਲੱਛਣ ਹੀ ਫਸਣ ਵਾਲੇ ਸੀ। ਕਈ ਵਾਰੀ ਕਈ MLA ਇਹੋ ਜਿਹੇ ਨੇ, ਉਹ ਕਰਪਸ਼ਨ ਕਰਦੇ ਨੇ, MLA ਨੂੰ ਅਸੀਂ ਬਰੀ ਨਹੀਂ ਕਰ ਸਕਦੇ। ਬਹੁਤ ਸਾਰੇ ਸਾਰੇ ਜ਼ਿਲ੍ਹਿਆਂ 'ਚ ਹੀ ਨੇ, ਲੁਧਿਆਣੇ 'ਚ ਵੀ, ਲੁਧਿਆਣੇ ਦਾ ਵੀ ਇੱਕ MLA radar ਤੇ ਹੈ, ਮੈਂ ਤੁਹਾਨੂੰ ਦੱਸਦਾ। ਅੰਮ੍ਰਿਤਸਰ ਦਾ ਵੀ ਇੱਕ MLA radar ਤੇ ਹੈ, ਫਤਿਹਗੜ੍ਹ ਸਾਹਿਬ ਮੋਹਾਲੀ ਦਾ ਵੀ ਇੱਕ MLA radar. MLA ਬੜੇ ਨੇ ਜਿਹੜੇ ਰਡਾਰ ਤੇ ਨੇ, ਕਿਸੇ ਟਾਈਮ ਆਪਾਂ ਉਹਨਾਂ ਦੇ ਨਾਮ ਵੀ ਖੋਲ ਲਾਂਗੇ ਵੀ ਬੜੇ ਚਰਚਿਤ MLA ਨੇ। ਔਰ ਕਈ MLA ਜਿਹੜੇ ਜਦੋਂ MLA ਬਣੇ ਸੀ, ਜਮਾਂ ਹੀ ਮਤਲਬ ਕੱਲੇ ਦਾਲ ਫੁਲਕੇ ਜੋਗੇ ਹੀ ਸੀ, ਕਹਿੰਦੇ ਉਹ ਵੀ ਬੜੇ ਤਕੜੇ ਹੋ ਗਏ, ਉਹ ਵੀ ਬੜੇ ਤਕੜੇ ਹੋ ਗਏ। ਕੱਲੀ ਤਨਖਾਹ ਦੇ ਨਾਲ ਦਿਨਾਂ 'ਚ ਕੋਠੀਆਂ ਨਹੀਂ ਪੈਂਦੀਆਂ। ਸੋ ਇਹ ਬੜਾ ਕੁਛ ਹੈ ਸੰਦੀਪ ਜੀ, ਕਿਸੇ ਨੇ ਲੋਨ ਲੂਨ ਲਿਆ ਹੋਵੇ ਭਾਈ ਕੋਈ, ਤੁਸੀਂ ਦਿਲ ਤੇ ਨਾ ਲਾਈਓ। ਇਹੋ ਜਿਹਾ ਵੀ ਕੋਈ MLA ਹੋ ਸਕਦਾ ਸਾਡੇ ਵਰਗਾ, ਕੋਈ ਲੋਨ ਲੂਨ ਲੈ ਕੇ ਹੀ ਉਹਨੇ ਮਕਾਨ ਬਣਾਇਆ ਹੋਵੇ।
ਬਿਲਕੁਲ।
ਆ ਜਿਵੇਂ ਬੀਬੀ ਥਾਰ ਵਾਲੀ ਆ, ਉਹਦੀ ਇੰਟਰਵਿਊ ਚੱਲ ਰਹੀ ਸੀ ਕੱਲ, ਉਹ ਕਹਿੰਦੀ ਮੈਂ ਤਾਂ 50 ਲੱਖ ਲੋਨ ਲੈ ਕੇ ਕੋਠੀ ਬਣਾਈ ਆ।
ਬਿਲਕੁਲ।
ਦੇਖੋ, ਯੁੱਧ ਨਸ਼ਿਆਂ ਵਿਰੁੱਧ ਦੀ ਵੀ ਹਵਾ ਨਿਕਲ ਗਈ। ਅੱਜ ਤੱਕ punjab police ਨੇ ਅਫੀਸ਼ੀਅਲ ਤੌਰ ਤੇ ਨਹੀਂ ਦੱਸਿਆ ਕਿ ਉਹ ਬੀਬੀ ਦੀ ਜ਼ਮਾਨਤ ਵੀ ਹੋ ਗਈ, ਵੀ ਭਾਈ ਉਹ ਬੀਬੀ ਤੁਸੀਂ ਬੇਕਸੂਰੀ ਫੜੀ ਸੀ ਜਾਂ ਉਹਦਾ ਕੋਈ ਕਸੂਰ ਸੀ, ਉਹਦੀ ਜ਼ਮਾਨਤ ਵੀ ਹੋ ਗਈ।
ਸੋ ਇਸ ਕਰਕੇ ਸਰਕਾਰ ਦੇ ਜਿਹੜੇ ਅਭਿਆਨ ਨੇ ਨਾ ਸੰਦੀਪ ਜੀ, ਕਈ ਵਾਰੀ ਉਹਨਾਂ ਦੀ ਹਵਾ ਨਿਕਲ ਜਾਂਦੀ ਹੈ। ਉਹਨਾਂ bhagwant mann ਇਮਾਨਦਾਰ ਹੈ, ਪਰ ਕੀ ਕਰੀਏ, ਇਹ ਬੜੇ ਇਲਜ਼ਾਮ ਲਾਉਂਦੇ ਨੇ ਵਿਰੋਧੀ, ਕਹਿੰਦੇ bhagwant mann ਦੀ ਮਰਜ਼ੀ ਚੱਲ ਨਹੀਂ ਰਹੀ। ਇਹ ਬੜੀ ਦੁੱਖ ਵਾਲੀ ਗੱਲ ਹੈ। ਜੇ ਮੁੱਖ ਮੰਤਰੀ bhagwant mann ਦੀ ਨਹੀਂ ਚੱਲਦੀ, ਇਹਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੈ। bhagwant mann ਨੇ ਤਾਂ ਫੇਰ MLA ਬਣ ਜਾਣਾ ਜਿੱਤ ਕੇ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਹੈ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।